ਸੌਰਵ ਜੀ, ਜਿਹੜਾ ਇੱਥੇ ਸਿਨੇਮਾ ਰੋਡ ਦੇ ਉੱਪਰ ਜਿਹੜੇ ਤੁਸੀਂ ਅੱਜ ਚੈਕਿੰਗ ਲਈ ਖੜੇ ਹੋ, ਬੜੇ ਦਿਨ ਤੋਂ ਡਿਮਾਂਡ ਸੀ, ਜਿਹੜੇ ਸ਼ਹਿਰ ਦੇ ਵਿੱਚ ਨੌਜਵਾਨ ਜਿਹੜੇ ਪਟਾਕੇ ਮਾਰ ਰਹੇ ਨੇ ਖਾਸ ਤੌਰ ਤੇ, ਤੇ ਟ੍ਰੈਫਿਕ ਦੀ ਬੜੀ ਸਮੱਸਿਆ ਹੈ ਸਿਨੇਮਾ ਰੋਡ ਦੇ ਉੱਪਰ, ਕੀ ਅੱਜ ਕਾਰਵਾਈ ਕਿਹੜੀ ਕੀਤੀ ਗਈ ਹੈ?
ਦੇਖੋ, ਮੈਂ ਇੱਧਰੋਂ ਦੀ ਜਿਸ ਤਰ੍ਹਾਂ ਦੀ ਤੁਸੀਂ ਦੱਸ ਰਹੇ ਹੋ ਵੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਸੀਗੀਆਂ, ਤਾਂ ਜਿਵੇਂ ਮੇਰੇ ਨੋਟਿਸ 'ਚ ਆਇਆ, ਮਾਨਯੋਗ ਆਪਣੇ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਤੇ ਐਸਪੀ ਸਾਹਿਬ ਜਸਵੀਰ ਸਿੰਘ ਜੀ ਤੇ ਡੀਐਸਪੀ ਸਾਹਿਬ ਨਾਭਾ ਸਰਦਾਰ ਗੁਰਿੰਦਰ ਸਿੰਘ ਬੱਲ ਜੀ ਦੀ ਬੜੇ ਸਖਤ ਦਿਸ਼ਾ ਨਿਰਦੇਸ਼ ਸੀ ਸਾਨੂੰ ਕਿ ਟ੍ਰੈਫਿਕ 'ਚ ਸੁਚਾਰੂ ਰੂਪ ਨਾਲ ਜਿਹੜਾ ਇਹ ਟ੍ਰੈਫਿਕ ਹੈ, ਇਹ ਨਿਰਵਿਘਨ ਚੱਲੇ, ਕਿਉਂਕਿ ਨਾਭੇ ਦੀ ਪਬਲਿਕ ਵੱਲੋਂ ਬਹੁਤ ਇਸ ਗੱਲ ਦੀ ਸ਼ਿਕਾਇਤਾਂ ਆ ਰਹੀਆਂ ਨੇ, ਹੁਣ ਵੀ ਆ ਰਹੀਆਂ ਨੇ ਕਿ ਜਿਹੜਾ ਟ੍ਰੈਫਿਕ ਹੈ ਉਹ ਕੰਟਰੋਲ ਤੋਂ ਬਾਹਰ ਹੈ। ਤਾਂ ਉਸੇ ਚੀਜ਼ ਨੂੰ ਸਹੀ ਕਰਨ ਲਈ ਜਦੋਂ ਮੈਂ ਆਪ ਬਾਜ਼ਾਰ ਦੇ ਵਿੱਚ ਹੁਣ ਅੱਜ ਨਿਕਲਿਆ ਤੇ ਔਡ ਆਰ ਦੇ ਵਿੱਚ ਅਸੀਂ ਨਿਕਲੇ ਹਾਂ, ਤਾਂ ਇਹਦੇ 'ਚ ਸਾਨੂੰ ਇਹ ਦੇਖਣ ਨੂੰ ਮਿਲਿਆ ਕਿ ਵਾਕਈ ਕੁਝ ਜਿਹੜੇ ਲੜਕੇ ਨੇ ਸ਼ਰਾਰਤੀ ਕੁਛ ਹੈ, ਜਿਹੜੇ ਬੁਲੇਟ ਦੇ ਪਟਾਕੇ ਵਗੈਰਾ ਮਾਰ ਕੇ ਪਬਲਿਕ 'ਚ ਨਿਊਸੈਂਸ ਕ੍ਰੀਏਟ ਕਰ ਰਹੇ ਸੀਗੇ। ਉਸ ਤੋਂ ਇਲਾਵਾ ਕੁਝ ਗੱਡੀਆਂ ਦੀ ਪਾਰਕਿੰਗ ਸੈਂਸ ਜਿਹੜੀ ਹੈ ਉਹ ਗਲਤ ਸੀ ਬਹੁਤ, ਜਿਹਦੇ ਕਰਕੇ ਇਹ ਟ੍ਰੈਫਿਕ ਜਿਹੜਾ ਹੈ ਉਹ ਕੰਟਰੋਲ ਤੋਂ ਬਾਹਰ ਸੀ ਤੇ ਜਾਮ ਵਗੈਰਾ ਲੱਗ ਰਹੇ ਸੀ।
ਕੀ ਕਾਰਵਾਈ ਕੀਤੀ ਗਈ ਫਿਰ?
ਇਸ ਰਿਗਾਰਡਿੰਗ ਮੈਂ ਹੁਣ ਬਿਲਕੁਲ ਮੌਕੇ ਤੇ ਚਲਾਨ ਕੀਤੇ ਆ ਜੀ, ਜਿਨ੍ਹਾਂ ਜਿਨ੍ਹਾਂ ਦੇ ਟ੍ਰੈਫਿਕ ਦੇ ਰੂਲਸ ਨੂੰ ਵਾਇਲੇਟ ਕੀਤਾ ਹੈ ਤੇ ਜਿਹੜੇ ਸਾਇਲੈਂਸਰ ਪ੍ਰੋਪਰ ਫੰਕਸ਼ਨ ਨਹੀਂ ਕਰ ਰਹੇ ਤੇ ਕੋਈ ਫੈਂਸੀ ਲਾਈਟ ਵਗੈਰਾ ਨੇ ਜਾਂ ਫੈਂਸੀ ਨੰਬਰ ਪਲੇਟ ਵਗੈਰਾ ਨੇ ਤੇ ਪਾਰਕਿੰਗ ਖਾਸ ਕਰ ਜੋ ਗਲਤ ਤਰੀਕੇ ਨਾਲ ਸੜਕ ਦੇ ਵਿਚਾਲੇ ਗੱਡੀਆਂ ਲਾ ਕੇ ਜਿਹੜੇ ਚਲੇ ਜਾਂਦੇ ਨੇ, ਉਹਨਾਂ ਲਈ ਤੇ ਬੁਲੇਟ ਦੇ ਪਟਾਕੇ ਵਜਾਉਣ ਵਾਲਿਆਂ ਲਈ ਸਖਤ ਉਹਨਾਂ ਦੇ ਖਿਲਾਫ ਪਹਿਲਾਂ ਤਾਂ ਅਸੀਂ ਕਾਰਵਾਈ ਕੀਤੀ ਹੈ, ਚਲਾਨ ਕੀਤੇ ਆ। ਨੈਕਸਟ ਟਾਈਮ ਇਹਦਾ ਜਿਹੜਾ ਫਾਈਨ ਹੈ ਉਹ ਇਸ ਤੋਂ ਵੀ ਜ਼ਿਆਦਾ ਹੋਊਗਾ ਜੋ ਇਸ ਟਾਈਮ ਹੋਇਆ ਹੈ ਇਹਨਾਂ ਦੇ।
ਦੁਕਾਨਦਾਰਾਂ ਨੂੰ ਕੋਈ ਹਦਾਇਤ ਕੀਤੀ? ਕਿਉਂਕਿ ਟ੍ਰੈਫਿਕ ਦੀ ਸਮੱਸਿਆ ਤਾਂ ਦੁਕਾਨਦਾਰ ਕਰਕੇ ਹੋਈ ਹੈ, ਕਿਉਂਕਿ ਨਜਾਇਜ਼ ਕਬਜ਼ੇ ਜਿਹੜੇ ਦੁਕਾਨ ਤੇ ਬਾਹਰ ਕੀਤੇ ਗਏ ਨੇ, ਇਸ ਕਰਕੇ ਥੋੜੀ ਦਿੱਕਤ ਜ਼ਿਆਦਾ ਆ ਰਹੀ ਹੈ ਇਸ ਦੀ।
ਜੀ ਦੇਖੋ, ਇਸ ਸੰਬੰਧੀ ਅਸੀਂ ਸਿਵਲ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਜਲਦੀ ਆਉਣ ਵਾਲੇ ਦਿਨਾਂ 'ਚ ਇਸ ਦਾ ਵੀ ਹੱਲ ਕੱਢਾਂਗੇ। ਤੇ ਦੁਕਾਨਦਾਰਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕੋਈ ਵੀ ਇਸ ਤਰ੍ਹਾਂ ਮਤਲਬ ਸਰਕਾਰੀ ਜਗ੍ਹਾ ਤੇ ਜਿਹੜੀ ਸੜਕ ਹੈ, ਸੜਕ ਨੂੰ ਨਾ ਕਿਸੇ ਵੀ ਕੀਮਤ ਵੀ ਕਿਸੇ ਵੀ ਤਰ੍ਹਾਂ ਰੋਕਿਆ ਜਾਵੇ ਤੇ ਇਹ ਬਰਦਾਸ਼ਤ ਵੀ ਨਹੀਂ ਕੀਤਾ ਜਾਊਗਾ।